ਭੀਕੇਯੂ ਏਕਤਾ ਸਿੱਧੂਪੁਰ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਧਾਨ ਬਲਕਾਰ ਸਿੰਘ ਢੀਂਡਸਾ, ਜਰਨਲ ਸਕੱਤਰ ਰਾਜਾ ਨਿੱਜਰ, ਸਰਕਲ ਪ੍ਰਧਾਨ ਜਸਵੀਰ ਸਿੰਘ, ਮੁਖਤਿਆਰ ਸਿੰਘ ਸੋਨੂੰ ਪੰਚ ਮੁਕੰਦਪੁਰ ਨੇ ਯੂਥ ਵਿੰਗ ਦਾ ਵਾਈਸ ਪ੍ਰਧਾਨ ਬਚਿੱਤਰ ਸਿੰਘ ਨੂੰ ਨਿਯਕੁਤ ਕੀਤਾ ਤੇ ਯੂਨੀਅਨ 'ਚ ਬਚਿੱਤਰ ਸਿੰਘ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਇਸ ਮੌਕੇ ਬਚਿੱਤਰ ਸਿੰਘ ਨੇ ਉਨ੍ਹਾਂ ਨੂੰ ਯੂਨੀਅਨ 'ਚ ਅਹੁਦਾ ਬਖਸਿਆ ਹੈ। ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਦਿਸਾ ਨਿਰਦੇਸਾਂ ਤੇ ਯੂਨੀਅਨ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਮਿਹਨਤ ਕਰਨਗੇ। ਰਿਪੋਟ ਅਜੇ ਸਿੰਘ ਨਾਗੀ, ਗੁਰਸਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਦੀ ਵਿਸੇਸ ਰਿਪੋਰਟ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਸਦਾ ਰਿਣੀ ਰਹਾਂਗਾ, ਜਿਨ੍ਹਾਂ ਨੇ ਮੈਨੂੰ ਸਰਕਲ ਮੁਕੰਦਪੁਰ ਦਾ ਵਾਈਸ ਪ੍ਰਧਾਨ ਲਾ ਕੇ ਇਹ ਮਾਣ ਬਖਸ਼ਿਆ। ਮੈਂ ਹੁਣ ਫੈਸਲਾ ਲਿਆ ਹੈ ਕਿ ਮੈਂ ਭਾਰਤ ਦੇਸ਼ ਦੇ ਵਿੱਚ ਪੱਕੇ ਤੌਰ ਤੇ ਰਹਿ ਕੇ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸਾਥ ਦੇਵਾਂਗਾ ਤੇ ਗਰੀਬ ਲੋਕਾਂ ਦੀ ਲੜਾਈ ਲੜਦਾ ਰਹਾਂਗਾ ਤੇ ਮੈਂ ਹੋਰ ਲੋਕਾਂ ਨੂੰ ਵੀ ਇਸ ਮੋਰਚੇ ਬਾਰੇ ਸੁਚੇਤ ਕਰਾਂਗਾ ਤਾਂ ਕਿ ਉਹ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸਾਥ ਦੇਣ ਤੇ ਇਸ ਮੋਰਚੇ ਨੂੰ ਫਤਿਹ ਕੀਤਾ ਜਾਵੇ।
ਹਾਂਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੂਨੀਅਨ ਦੇ ਨਾਲ ਹਜ਼ਾਰਾਂ ਨੌਜਵਾਨ ਜੁੜਦੇ ਆ ਤੇ ਅਸੀਂ ਸਾਰੇ ਉਹ ਨੌਜਵਾਨਾਂ ਦੇ ਧੰਨਵਾਦੀ ਆ ਜੋ ਸਾਡੇ ਨਾਲ ਜੁੜ ਕੇ ਤੇ ਬਹੁਤ ਸਾਰੀ ਮਿਹਨਤ ਕਰਦੇ ਆ। ਖਾਸ ਕਰਕੇ ਬਚਿੱਤਰ ਸਿੰਘ ਵਰਗੇ ਨੌਜਵਾਨ ਜੋ ਥੋੜਾ ਸਮਾਂ ਪਹਿਲਾਂ ਹੀ ਸਾਡੇ ਨਾਲ ਜੁੜੇ ਆ, ਪਰ ਇਹਨਾਂ ਨੇ ਯੂਨੀਅਨ ਦੀ ਹਰ ਕਾਲ ਤੇ ਵੱਧ ਚੜ ਕੇ ਹਿੱਸਾ ਲਿਆ ਤੇ ਸਾਡਾ ਹਮੇਸ਼ਾ ਸਾਥ ਦਿੱਤਾ ਤੇ ਸਾਡੇ ਨਾਲ ਹੋਰ ਵੀ ਕਈ ਸੈਂਕੜੇ ਨੌਜਵਾਨਾਂ ਨੂੰ ਜੋੜਿਆ। ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਅੱਜ ਯੂਨੀਅਨ ਪ੍ਰਧਾਨ ਨਵਾਂਸ਼ਹਿਰ ਤੇ ਸਾਰੇ ਮੈਂਬਰਾਂ ਨੇ ਫੈਸਲਾ ਲਿਆ ਕਿ ਇਹਨਾਂ ਨੂੰ ਯੂਥ ਮੁਕੰਦਪੁਰ ਦਾ ਵਾਈਸ ਪ੍ਰਧਾਨ ਲਾਇਆ ਜਾਵੇਗਾ ਤੇ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਅਗਾਂਹ ਵੀ ਸਾਡੇ ਨਾਲ ਜੁੜ ਕੇ ਤੇ ਹੋਰ ਵੀ ਨੌਜਵਾਨਾਂ ਨੂੰ ਜੋੜਨਗੇ ਤੇ ਸਾਡੇ ਸੰਘਰਸ਼ ਵਿੱਚ ਵੱਧ ਚੜ ਕੇ ਹਿੱਸਾ ਦੇਣਗੇ, ਕਿਉਂਕਿ ਇਹ ਸੰਘਰਸ਼ ਕੱਲਾ ਸਾਡਾ ਨਹੀਂ, ਕਿਸਾਨਾਂ ਦੇ ਨਹੀਂ, ਹਰ ਵਰਗ ਦਾ ਸੰਘਰਸ਼ ਆ ਤੇ ਅਸੀਂ ਆਸ ਕਰਦੇ ਹਾਂ ਇਹੋ ਜਿਹੇ ਨੌਜਵਾਨ ਜੁੜਨਗੇ ਤੇ ਬਚਿੱਤਰ ਸਿੰਘ ਤੋਂ ਵੀ ਆਸ ਕਰਦੇ ਹਾਂ ਕਿ ਇਹ ਅਗਾਂਹ ਸਾਡਾ ਬਹੁਤ ਵੱਧ ਚੜ ਕੇ ਸਾਥ ਦਊਗਾ। ਧੰਨਵਾਦ ਜੀ।